ਪੰਜਾਬ ਦੀ 1000 ਰਿਆਲ ਵਿੱਚ ਵੇਚੀ ਗਈ ਧੀ ਵਿਦੇਸ਼ ਤੋਂ ਪਰਤੀ ਪੰਜਾਬ ਸੰਤ ਸੀਚੇਵਾਲ 1000 ਰਿਆਲ ਵਿੱਚ ਵੇਖ ਗਈ ਪੰਜਾਬ ਦੀ ਧੀ ਨੂੰ ਵਾਪਸ ਲਿਆਏ ਓਮਾਨ ਵਿੱਚ ਪੰਜਾਬ ਦੀਆਂ ਧੀਆਂ ਦਾ ਸ਼ੋਸ਼ਣ ਜਾਰੀ ਵੀਜੇ ਦੀ ਮਿਆਦ ਖਤਮ ਹੁੰਦੇ ਹੀ ਟੁੱਟਿਆ ਦੁੱਖਾਂ ਦਾ ਪਹਾੜ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਯਤਨਾਂ ਅਧੀਨ ਵਦੇਸ਼ ਮੰਤਰਾਲੇ ਦੇ ਸਹਿਯੋਗ ਨਾਲ ਮਸਕਟ ਓਮਾਨ ਵਿੱਚ ਵੇਚੀ ਗਈ ਪੰਜਾਬ ਦੀ ਇੱਕ ਹੋਰ ਧੀ ਆਪਣੇ ਪਰਿਵਾਰ ਕੋਲ ਵਾਪਸ ਆਈ। ਦੇਖੋ ਵਿਸ਼ੇਸ਼ ਰਿਪੋਰਟ ਖਰਪਾਲ ਸਿੰਘ ਦੀ ਅਤੇ ਕੀ ਕਹਿਣਾ ਹੈ ਇਸ ਧੀ ਦਾ। ਓਮਾਨ ਦੇ ਜੁਨੇ ਆਪਣੇ ਮਿਤਾਇਆ ਨਾ ਵਾਪਸ। ਅੱਜ 28 ਨਵੰਬਰ ਦੇ ਦਿਨ। ਇਹੜੇ ਵਿਜੇ ਦੇ ਅ ਇੱਕ ਨੂੰ ਮੇਰਾ ਵੀਜੇ ਚੱਲ ਗਿਆ। ਅਸਲੀਅਤ ਹੈ। ਹਾਂ ਮੇਰਾ। ਉਹ ਕਹਿੰਦੀ ਉਹ ਕਹਿੰਦੀ ਕੰਮ ਤੇ ਲਵਾਉਂਗੀ ਤੁਹਾਨੂੰ ਵਧੀਆ ਪੈਸੇ ਮਿਲਣਗੇ। ਪਰ ਕਟਮਾਰ ਕੋਈ ਨਹੀਂ ਹੁੰਦੀ ਉਹਨਾਂ ਕਿਉਂਕਿ ਮੈਨੂੰ ਹੋਰ ਕੁੜੀਆਂ ਦੱਸਦਾ। ਉਥੇ ਕਟਮਾਰ ਕਰਦੀ ਆ। ਉਹ ਕਹਿੰਦੀ ਕੁੜੀਆਂ ਥੋੜ ਬੋਲਦੀਆਂ ਇਹੋ ਜਿਹਾ ਕੋਈ ਨਹੀਂ ਮਿਲਣਾ ਤੁਹਾਨੂੰ ਇਹ ਦੱਸ। ਇਹ ਧੀ ਕੁੜੀ ਮੇਰੇ ਨਾਲ ਡੈਟ ਸੀ। ਉਹ ਸਾਡੀ ਰਿਸ਼ਤੇਦਾਰੀ ਕੀਤੀ। ਹਾਂਜੀ ਸਮਾਲ ਭਾਈ ਦੀ ਰਹਿਣ ਵਾਲੀ। ਹਾਂਜੀ ਉਹ ਕਹਿੰਦੀ ਸੀ ਕੋਟ ਮਾਰ ਕੋਸ਼ਿਸ਼ ਨਹੀਂ ਦੀ ਮੈਂ ਉਸ ਦੱਸਿਆ ਯੋ ਕੋਈ ਮੇਰੀ ਜ਼ਿੰਮੇਵਾਰੀ ਹੈ ਕੁੜੀਆਂ ਦਾ ਕੰਮ ਕਰਨ ਦੀਆਂ ਮਾਰੀਆਂ ਛੁੱਟ ਹੋ ਤੁਹਾਨੂੰ ਇਹ ਤੋਂ ਦੱਸੋ ਪਰ ਮਹਾਲ ਵੀ ਮਿਲਣਾ ਹਾਂਜੀ ਵੀਡੀਓ ਦੇਖਿਆ ਹਾਂ ਹਾਂਜੀ ਮੈਂ ਵੀਡੀਓ ਦੇਖਿਆ ਤੇ ਉਹ ਕਹਿੰਦੀ ਤੂੰ ਨਹੀਂ ਇੱਦਾਂ ਕੋਈ ਕੁੜੀਆਂ ਛੁੱਟ ਬੋਲਦੀਆਂ ਵਾ ਉਹ ਕਹਿੰਦੀ ਮੇਰੀ ਜ਼ਿੰਮੇਵਾਰੀ ਕੁੜੀਆਂ ਇੱਥੇ ਆਣ ਕੇ ਕੰਮ ਨਹੀਂ ਕਰਦੀਆਂ ਤਾਂ ਕਰ ਕੇ ਕਹਿ ਦਿੰਦੀ ਐ ਕਿ ਉਹ ਵਧੀਆ ਮੋਹਲਾ پیسے ਮਿਲਣਗੇ ਤੇ ਦਵਾਈ ਦਿੱਤੀ ਜਾਊਗੀ ਜਦੋਂ ਤੁਸੀਂ ਮਿਲੇ ਕੱਪੜਾ ਲੀਣਾ ਥਾਰਾ ਕੋਸ਼ਿਸ਼ ਹੋਊਗਾ ਪਰ ਇੱਕ ਮਹੀਨਾ ਉਹਨਾਂ ਨੇ ਵਧੀਆ ਰੱਖਿਆ ਇੱਕ ਮਹੀਨੇ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ ਉਹ ਮੈਨੂੰ ਕੈਂਟਰ ਦੇ ਘਰਾਂ ਦਾ ਕੰਮ ਕਰਨ ਲੱਗ ਗਿਆ ਉਹ ਇੱਕ ਹੀ ਨਾ ਰਿਹਾ ਹਾਂਜੀ ਪਹਿਲਾਂ ਮੈਂ ਉਹ ਤੇਰੇ ਤੋਂ ਹਾਂਜੀ ਉਹ ਤੋੜ ਗਿਆ ਇਹ ਕਿਹ ਕਿਹ ਕੀ ਇਮਾਨਦਾਰ ਥੋੜ ਕੇ ਸਾਡੇ ਕੋਲ ਤੋਂ ਬੇ ਉੱਠ ਹਾਂਜੀ 25000 ਰੁਪਏ ਤੇ ਉਹਨੇ ਮੇਰਾ ਕਹਿ ਚੀਜ਼ ਆ ਤੇ ਜਾ 25000 ਕੇ ਲਵਾ ਲੇ ਤੇ ਵੇਚਿਆ ਗਿਆ ਸੀ ਹਾਂਜੀ ਅਨੋਖੜ ਕੁੜੀ ਨੇ ਮੈਨੂੰ ਆਫਿਸ ਤੇ ਵੇਚਿਆ ਹੀ ਆਫਿਸ ਵਾਲਿਆਂ ਨੇ ਮੈਨੂੰ ਵਾਹ ਅਰਜੀਆਂ ਦੇ ਘਰੇ ਗਏ ਗੱਲ ਤੁਹਾਨੂੰ ਇਹ ਜਦੋਂ ਉਹਨਾਂ ਨੇ ਮੈਨੂੰ ਪੈਸੇ ਮੰਗੇ ਜਦੋਂ ਮੈਂ ਉਹਨਾਂ ਨੂੰ ਕਿਹਾ ਮੈਂ ਆਪਣੇ ਘਰ ਜਾਣਾ ਮੈਂ ਨਹੀਂ ਕੰਮ ਕਰਨਾ ਮੈਂ ਬਿਮਾਰ ਹਾਂ ਕਿ ਤਨੇ ਹੱਥ ਤੇਰਾ ਹੋ ਗਿਓਂ ਦਵਾਈ ਉਹ ਡੋਮ ਨੇ ਮੈਂ ਕਹਿੰਦੇ ਆਪਣੇ ਘਰ ਜਾਣਾ ਉਹ ਕਹਿੰਦੇ 1000 ਰੁਪਏ ਦੇ ਦੇ ਫਿਰ ਅਸੀਂ ਤੈਨੂੰ ਜਾਣ ਦਵਾਉਂਦੇ ਮੈਂ ਨਾ ਪੁੱਛਿਆ ਤੁਸੀਂ ਪੈਸਾ ਕਾਹਦਾ ਮੰਗਦੇ ਫਿਰ ਉਹਨਾਂ ਨੇ ਦੱਸਿਆ ਕਿ ਆਹ ਕੁੜੀ ਨੇ ਤੈਨੂੰ ਵੇਚ ਜਾਉਿਆ ਵਾ ਅਸੀਂ ਉਹ ਪੈਸਾ ਮੰਗਦੇ ਪਏ ਬਾਬਾ ਜੀ ਦਾ ਕੀ ਫਰਕ ਪੈਂਦਾ ਮੇਰਾ ਪਰਿਵਾਰ ਆਇਆ ਸੀ ਉਹਨਾਂ ਨੇ ਫੱਟ ਤੋਂ ਪੈਸਾ ਲੈ ਲਿਆ ਕਿ ਫੇਰ ਵੀ ਭੇਜਦੇ ਨਹੀਂ ਪਏ ਸੀ ਜਦੋਂ ਮੇਰਾ ਪਰਿਵਾਰ ਇੱਥੇ ਆਇਆ ਫਿਰ ਬਾਬਾ ਜੀ ਨੇ ਐਮਰਜੈਂਸੀ ਹੋਣ ਕੀਤਾ ਉੱਥੇ ਉਹਨਾਂ ਨੇ ਮੈਨੂੰ ਬਚਾਇਆ ਕਢਾਇਆ ਇਹਨਾਂ ਨੇ ਹਾਂਜੀ ਬਹੁਤ ਕੁੱਟਦੇ ਸੀ ਬਹੁਤ ਜਦੋਂ ਵੀ ਫੋਨ ਦਿੱਤੇ ਉਹਨਾਂ ਨੂੰ ਕਹਿੰਦੇ ਸੀ ਫੋਨ ਦੇ ਦਾ ਫੋਨ ਨਹੀਂ ਦਿੱਤੇ ਨਾ ਕੋਈ ਸਹਾ ਨਾਲ ਲੇਕ ਉਹ ਪੈਸੇ ਦੀ ਮੰਗ ਕਰਦੇ ਸੀ ਬਸ ਪੈਸਾ ਦੋ ਆਧੇ ਪਰਿਵਾਰ ਨੂੰ ਕਹਿੰਦੇ ਸੀ ਕਿ ਉਹ ਨਹੀਂ ਹੈ ਉਹ ਜਾਂ ਕੁੱਤੀ ਹੈ ਬਸ ਫੋਟਮਾਰ ਕਰਦੇ ਸੀ ਪੈਸੇ ਦੀ ਮੰਗ ਕਰਦੇ ਸੀ ਕਮਰੇ 'ਚ ਬੰਦ ਕਰਕੇ ਰੱਖਿਆ ਜਾਂਦਾ ਸੀ ਇਹ ਖਾਣਾ ਨਿਬੰਦੇ ਦੀ ਜੀਰੋਂ ਨਾਲ ਕੀ ਕਰਦਾ ਇਹ ਲੋਕਾਂ ਨੂੰ ਉਸੇ ਨਾਲ ਗੱਲ ਨਹੀਂ ਹੁੰਦੀ ਸੀ ਜੀਰੋਂ ਆਪਰ ਜੋ ਮੇਰੇ ਪਰਿਵਾਰ ਨੇ ਕੰਪਲੀਟ ਕੀਤੀ ਉਹਦੇ ਤੇ ਫਿਰ ਉਹਨੇ ਮੇਰੀ ਗੱਲ ਕਰਾਉਣ ਲੱਗੀ ਪ੍ਰੋਸੈਸ ਉਹ ਉਹਨੂੰ ਮੈਂ ਪੂਰੀ ਨੂੰ ਮੈਸੇਜ ਕੀਤਾ ਕਿ ਉਹ ਇਹ ਉਹਨਾਂ ਨੂੰ ਕਹਿਣ ਲੱਗੀ ਕਿ ਪੈਸੇ ਦੇ ਦੋ ਪੀਆ ਦੇ ਕਿ ਮੈਂ ਇਹਨੂੰ ਭੇਜਦੀ ਹਾਂ ਕਿਉਂਕਿ ਪੀਆ ਬਿਮਾਰ ਹੁੰਦਾ ਥੋੜੀ ਜਿਹੀ ਫਿਰ ਉਹਨੇ ਕਰੇ ਫੋਨ ਕੀਤਾ ਸਰਕਾਰ ਦੇ ਕਹਿੰਦੇ ਨੇ ਗੱਲ ਕਰਾ ਕਰੋ ਨਹੀਂ ਸੀ ਬਹੁਤ ਟਾਈਮ ਨੇ ਇੱਕ ਮਹੀਨਾ ਮੇਰੀ ਗੱਲ ਨਹੀਂ ਕਰਾਈ ਇੱਕ ਮਹੀਨੇ ਬਾਅਦ ਉਹਨੇ ਮੇਰੇ ਇੱਕ ਪਰਿਵਾਰ ਨਾਲ ਗੱਲ ਕਰਾਈ ਉਹ ਵੀ ਫੈਸਲਾ ਦੀ ਗੱਲ ਕੀਤੀ ਕਿ ਪੈਸੇ ਦੇ ਦਿਓ ਪਹਿਲਾਂ ਉਹਨਾਂ ਨੇ ਸਾਡੇ ਕੋਲ ਸਾਠ ਹਜ਼ਾਰ ਰੁਪਏ ਮੰਗੇ। ਇੰਡੀਆ ਦਾ ਸਾਠ ਹਜ਼ਾਰ ਮੰਗਵਾੰਦਾ ਤੇ ਅੰਪੁਰਿਆਲ ਸੀ। ਇਹਨੇ ਕਹਿੰਦੇ ਕਿ ਐਕਟ ਕਰਾ ਦਿੰਦੇ ਜੀ ਪਰਿਵਾਰ ਨੂੰ ਕਹਿੰਦਾ ਸੀ 100 ਤੀ ਪੈਸੇ ਇੱਧਰ ਉਧਰ ਖੜੋ ਪਰ ਉਹਨੇ ਬਾਅਦ ਤੋਂ ਸਾਡਾ 30 ਹਜ਼ਾਰ ਰੁਪਈਆ ਲੈ ਕੇ ਫਿਰ ਕਹਿੰਦੀ ਸਾਠ ਹਜ਼ਾਰ ਮੰਗਿਆ ਇੱਥੇ ਵੀ ਮੈਨੂੰ ਐਕਟ ਨਹੀਂ ਕਰਾਈਗੇ। ਉਹਦੇ ਦੇਖ ਕੇ ਉੱਥੇ ਜੀਰੋ ਮੈਂ ਗਈ ਆ ਮੈਂ ਦੋ ਕੁੜੀਆਂ ਹੋਰ ਵੀ ਸੀ ਉੱਥੇ ਪਧੀਆਂ ਆਈਆਂ ਪੰਜਾਬੀ ਕੁੜੀਆਂ ਹਾਂਜੀ ਮੈਨੂੰ ਉਹ ਮੈਨੂੰ ਨਹੀਂ ਪਤਾ ਮੈਂ ਉਹਨਾਂ ਨੇ ਮੈਨੂੰ ਕੁਝ ਘੇੜਦਾ ਜਦੋਂ ਹੀ ਮੈਂ ਡੈਟ ਗਿਆ ਔਰ ਕੁਝ ਦਿਨਾਂ ਬਾਅਦ ਨਹੀਂ ਹੋਈ ਉਹ ਕਿਉਂਕਿ ਮੈਂ ਨਹੀਂ ਕੀਤੀ ਐ ਕਿਤੇ ਉਹ ਇਦਾਂ ਦੀ ਕੁੜੀ ਹੈ ਤੁਹਾਡੀ ਵੀਡੀਓ ਦਾ ਫਸ ਗਿਆ ਤਾਂ ਮੇਰੇ ਨਾਲ ਜਾਨ ਦਾ ਖਤਰਾ ਮੈਂ ਮਾਫੀ ਆਈ ਸੀ ਮੇਰੇ ਨਾਲ ਉਹ ਪਹਿਲਾਂ ਹੀ ਆਗੇ ਸੀ ਉਹਨਾਂ ਨੂੰ ਉੱਥੇ ਆਫਿਸ 'ਚ ਸੀਗੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਉੱਥੋਂ ਦਾ ਮਾਹੌਲ ਉਹ ਆ ਗਏ ਤੇ ਇਹਨਾਂ ਨੇ ਮੈਨੂੰ ਬਾਹਰ ਵੇਚ ਦਿੱਤੀ ਸੀ ਫਿਰ ਮੈਨੂੰ ਨਿਕਲ ਨਹੀਂ ਦਿੱਤਾ ਇਹਨਾਂ ਹਾਂਜੀ ਕਾਰਵਾਈ ਦੀ ਮੰਗ ਕਰਦੇ ਅਸੀਂ ਉੱਥੇ ਗਏ ਸੀ ਐਨਆਰਆਈ ਪੁਲਿਸ ਕੋਲੇ ਕੋਈ ਨੰਨ ਕਿ ਆ ਪਾਸੇ ਦਾਜ ਕਰੋ ਅਸੀਂ ਜਿਹੜੇ ਬਿਆਨ ਲਿਖੋਨੇ ਉਹ ਸਾਡੇ ਬਿਆਨ ਹੀ ਲਿਖਦੇ ਹਾਂ ਹਾਂ ਜੀ ਐਨ ਆਰ ਆਈ ਕੋਲ ਮੇਰੇ ਕੋਲ ਨਹੀਂ ਉਹ ਗਈ ਹਾਂ ਹਾਂ ਮਾਰੇ ਕੋਲ ਤੋਂ ਮੇਰੇ ਕੋਲ ਕਿਹਾ ਹਾਂ ਜੀ ਹਾਂ ਜੀ ਉਹ ਉੱਥੇ ਬੈਠੀ ਬਿਆਨ ਜਿਹੜੇ ਦਿੱਤੀ ਉਹਦੀ ਮਦਦ ਕਰਦੇ ਆ ਜਿਹੜਾ ਮੈਂ ਉਹਨਾਂ ਨੂੰ ਦੱਸਦੀ ਨਹੀਂ ਆ ਮੇਰੇ ਨਾਲ ਉਹਨਾਂ ਨੇ ਕੁੱਟਮਾਰ ਕੀਤੀ ਸਾਡੇ ਤੋਂ ਪੈਸਾ ਲੁੱਟਿਆ ਗਿਆ ਇਹਨਾਂ ਸਾਨੂੰ ਪਰੇਸ਼ਾਨ ਕੀਤਾ ਫਿਰ ਵੀ ਉਹ ਕਹਿੰਦੇ ਸਾਨੂੰ ਸੁਰੂਤ ਦੋ ਉੱਥੇ ਤੁਹਾਡੇ ਕੋਲ ਕੀ ਕੂਟਾ ਮੈਂ ਕਿਹਾ ਮੇਰੇ ਕੋਲ ਕੋਈ ਕੂਟਾ ਨਹੀਂ ਮੈਨੂੰ ਤਾਂ ਉਹਨਾਂ ਨੇ ਬੰਦ ਕੀਤਾ ਹੋਇਆ ਚਲੋ ਮੈਨੂੰ ਇੱਕ ਕਮਰੇ ਚ ਬੰਦ ਕਰਕੇ ਫੋਨ ਮੇਥੋਂ ਖੋਇਆ ਹੋਇਆ ਵੀ ਮੈਂ ਉਸ ਨੂੰ ਸਬੂਤ ਕਿਥੋਂ ਕੱਟੇ ਕਰਦੀ ਹਾਂ ਜੀ ਉਹ ਟੋਕੜ ਹਾਂ ਕਿ ਇਦਾਂ ਹੀ ਕਹਿੰਦੇ ਫਿਰ ਸਬੂਤ ਲੈ ਕੇ ਆਓ ਤੁਸੀਂ ਤੁਹਾਡੇ ਨਾਲ ਪੁਟ ਮਾਰ ਲਈ ਬਾਬਾ ਜੀ ਕਹਿੰਦੇ ਤੁਹਾਡੀ ਮਦਦ ਕੀਤੀ ਜਾਊਗੀ ਉਹਨਾਂ ਪੁਲਿਸ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਾਊਗੀ ਹਾਂਜੀ ਅੱਜ ਦੇ ਵੀ ਤੇ ਲਗਾਤਾਰ ਸਸ ਮੀਡੀਆ ਦੇ ਰਾਹੀਂ ਅਸੀਂ ਸੂਝਿਤ ਵੀ ਕਰਦੇ ਰਹਿੰਦੇ ਹਾਂ ਬੱਲੇ ਸਮੇ ਤੋਂ ਜਿਹੜੀਆਂ ਮੈਂ ਬਾਹਰਲੇ ਮੌਕਾ ਦੇ ਵਿੱਚ ਜਿਹੜੀਆਂ ਕਸ਼ੀਆਂ ਉਹ ਵੱਖ-ਵੱਖ ਸਮਿਆਂ ਦੇ ਉੱਤੇ ਜਿਹੜੀਆਂ ਹੈ ਉਹਨਾਂ ਨੂੰ ਜਿੰਨੀਆਂ ਕਿ ਸਾਡੇ ਕੋਲ ਕੰਪਲੀਟਾ ਆਉਂਦੀ ਹੈ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਿਦੇਸ਼ ਮੰਤਰਾਲੇ ਤੇ ਅਸੀਂ ਜਿਹੜੇ ਐਂਬੈਸੀ ਦੇ ਥਰੂ ਇਹਨਾਂ ਨੂੰ ਜਿਹੜਾ ਹੈ ਵਾਪਸ ਵਗਾਇਆ ਦਾ ਉਧਰ ਜਾ ਕੇ ਜਿਹੜਾ ਕਾਨੂੰਨ ਇਲੀਗਲ ਤੇ ਸੀ ਇਹ ਬੇਨਤੀ ਕਰਾਂਗੇ ਕਿ ਬਿਨਾ ਪਰ ਵਰਕ ਪਰਮਿਟ ਤੋਂ ਲੜਕੀਆਂ ਜਿਹੜੀਆਂ ਬਾਹਰ ਭੇਜਿਆ ਜਾਂਦੇ ਆਂ ਖਾਸ ਕਰਕੇ Oman ਇਹ ਅਰਬ ਮੁਲਕਾਂ ਵਿੱਚ ਅਸੀਂ ਆਪਟੀਓਡ ਕਿ ਬੇਨਤੀ ਕਰਦੇ ਆਂ ਕਿ ਲੜਕੀਆਂ ਨੂੰ ਨਾ ਭੇਜਿਆ ਜਾਵੇ ਜੋ ਇਹਨਾਂ ਦੀ ਉੱਥੇ ਦੁਰਦਸ਼ਾ ਹੁੰਦੀ ਹੈ ਜਿਸ ਤਰ੍ਹਾਂ ਦਾ ਬੈਸਟ ਬਿਹੇਵ ਹੋਦਾ ਜਿਸ ਤਰ੍ਹਾਂ ਦੀ ਹਾਲਾਤ ਦੇ ਵਿੱਚ ਇਹ ਲੜਕੀਆਂ ਵਾਪਸ ਆਉਂਦੀਆਂ ਜੋ ਇੱਥੇ ਆਣ ਕੇ ਮਾਂ-ਬਾਪ ਆਪਣੇ ਲੜਕੀਆਂ ਦੀ ਵਿਥਿਆ ਸੁਣਾਉਂਦੇ ਆ ਬੜੀ ਦਰਦਪੂਰੀ ਸੋ ਅ ਅਜ ਵੀ ਜਿਹੜੇ ਹੈ ਇੱਕ ਲੜਕੀ ਜਿਹੜੀ ਓਗੇ ਤੋਂ ਵਾਪਸ ਆਈ ਹੈ ਉਹ ਤੁਹਾਡੇ ਨਾਲ ਉਹਦੇ ਰੂਪ ਰੂਪ ਤੋਂ ਸਰੋਨੇ ਜਿਹੜੀ ਕਿ ਪਿਛਲੇ ਸਾਲ ਸਤੰਬਰ ਦੇ ਵਿੱਚ ਅ ਓਮਾਨ ਗਈ ਸੀ ਤੇ ਇੱਥੇ ਉਹਨਾਂ ਨੂੰ ਸੌਰ ਰੈਲ ਦਾ ਕਹਿ ਕੇ 20000 ਰੁਪਏ ਮਹੀਨੇ ਦਾ ਦੇਣ ਦਾ ਵਾਅਦਾ ਕੀਤਾ ਇੰਦੋਂ ਕੇ ਜੇ ਗਰੀਬ ਪਰਿਵਾਰ ਕੋ ਸੋਚ ਲੈਂਦਾ ਕਿ ਚਲੋ ਇੱਥੇ ਨਾਲੋਂ ਬਾਹਰ ਜਾ ਕੇ ਚਲੋ ਮੇਰੇ ਪਰਿਵਾਰ ਚੱਲ ਜਾਊਗਾ ਪਰਿਵਾਰ ਦੇ ਵਿੱਚ ਇੱਥੇ ਵੀ ਜਿਹੜਾ ਹੈ ਕੋਈ ਕੰਮਕਾਰ ਨਹੀਂ ਤੇ ਜਦੋਂ ਉੱਥੇ ਇਹ ਇੱਕ ਇਹੋ ਜਿਹਾ ਗੈਕ ਬਣਿਆ ਹੋਇਆ ਜਿਹੜੀਆਂ ਆਸ਼ ਕਰਕੇ ਜਨਾਨੀਆਂ ਆਸ਼ ਕਰਕੇ ਜਿਹੜੀਆਂ ਲੜਕੀਆਂ ਉਹਨਾਂ ਨੂੰ ਪਰਵਾ ਕੇ ਲਾਲਚ ਦੇ ਕੇ ਬਾਹਰ ਭੇਜ ਦਿੰਦੇ ਆ ਜਿੱਥੇ ਜਾ ਕੇ ਇਹ 2 ਮਹੀਨੇ ਦਾ ਵੀਜ਼ਾ ਲੈ ਕੇ ਇਹ ਮਾਸਟਰ ਦबई ਜਾਂਦੇ ਆ ਦबई ਤੋਂ ਮਜ਼ਦੂਰਾਂ ਇਹਨਾਂ ਨੂੰ ਬਾਸਕਟ ਭੇਜ ਦਿੱਤਾ ਜਾਂਦਾ ਚੌਥੇ ਜਿਹੜੇ ਹੈਗੇ ਆ ਦੋ ਮਹੀਨਿਆਂ ਦੇ ਵਿੱਚ ਅ ਕਿਸੇ ਨਾ ਕਿਸੇ ਉੱਥੇ ਅ ਉੱਥੋਂ ਦੇ ਜਿਹੜੇ ਹੈ ਲੋਕਾਂ ਦੇ ਨਾਲ ਕੰਟਰੈਕਟ ਕਰ ਦਿੰਦਾ ਜਾਂਦਾ ਇਹ ਫਿਰ ਆਮ ਖਰਚ ਖਾਸ ਕਰਕੇ ਛੜੀਆਂ ਲੜਕੀਆਂ ਹਨ ਪਰ ਹੁੰਦੀਆਂ ਉਹਨਾਂ ਕੋ ਗੂਠਾ ਲਵਾ ਲੈਂਦੇ ਜਾਂ ਸੈਨ ਕਰਾ ਲੈਂਦੇ ਆ ਤੇ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਇਹ ਜਿਹੜੇ ਸੈਨ ਕਰਵਾਏ ਆ ਉਹਦੇ ਕਾਦੇ ਕਰਵਾਏ ਆ ਤੇ ਇਸ ਲੜਕੀ ਨੂੰ ਵੀ 2 ਲੱਖ ਰੁਪਏ ਦੇ ਵਿੱਚ ਉਹਨਾਂ ਇਹਨਾਂ ਨੇ ਉੱਥੇ ਵੇਚ ਦਿੱਤਾ ਸੀ ਜਿਹੜਾ ਕਿ ਪਹਿਲਾਂ ਵੀ ਇਹਨਾਂ ਕੋ ਪੈਸੇ ਲੈ ਲਏ ਬਾਅਦ ਵਿੱਚ ਫਿਰ ਇਹਨਾਂ ਕੋ ਪੈਸੇ ਮੰਗਦੇ ਸੀ ਇਹਨਾਂ ਨੇ ਸਾਡੇ ਕੋਲ 7 ਮਈ ਨੂੰ ਕੰਪਲੇਂਟ ਕੀਤੀ ਸੀ ਤੇ ਇਹ ਜਿਹੜੀ ਹੈ ਲੜਕੀ ਤਕਰੀਬਨ ਜਿਹੜੀ ਹੈ ਕਿੰਨੇ ਦਿਨ ਪਹਿਲਾਂ ਆ ਗਈ ਮੈਡਮ ਸੱਤ ਤੋਂ 8 ਮਹੀਨੇ ਦੇ ਵਿੱਚ ਜਿਹੜੀ ਹੈ ਇਹ ਵਾਪਸ ਆ ਗਈ ਕੋਮ ਅਸੀਂ ਜਿਹੜਾ ਵੀ ਇੱਥੇ ਸਾਡੇ ਕੋਲ ਕੰਪਲੇਂਟ ਲੈ ਕੇ ਆਉਂਦਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਕਿ ਤੁਸੀਂ ਜਿਹੇ এজੈਂਟਰ ਨੇ ਤੁਹਾਨੂੰ ਬਾਹਰ ਭੇਜਿਆ ਤੁਹਾਡੇ ਨਾਲ ਠੱਗੀ ਕੀਤੀ ਹੈ ਉਹਦੇ ਉੱਤੇ ਕੰਪਲੇਂਟ ਕੀਤੀ ਜਾਵੇ ਅਫਸੋਸ ਦੀ ਗੱਲ ਕੀ ਹੈ ਕਿ ਇਹ ਲੜਕੀ ਜੋ ਸਾਨੂੰ ਇੱਥੇ ਵੈਸਪਲ ਦੱਸ ਰਹੀ ਹੈ ਇਹ ਮੋਗਾ ਦੀ ਇਹ ਲੜਕੀ ਹੈ ਤੇ ਚਾਹੀਦਾ ਤੇ ਇਹ ਸੀਗਾ ਕਿ ਪੁਲਿਸ ਨੂੰ ਕਿ ਜਿਹੜੇ ਅਜੰਟਾਂ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਇਹਨਾਂ ਨੇ ਸਾਨੂੰ ਦੱਸਿਆ ਕਿ ਜਿਹੜੇ ਫਾਇਨੇਡਾਰ ਆ ਉਹ ਸਾਡੇ ਬਿਆਨ ਨਹੀਂ ਲਿਖ ਰਿਆ ਤੇ ਉਹ ਕਹਿ ਰਿਹਾਗੇ ਅਸੀਂ ਤੁਹਾਡੇ ਤੇ ਕੇਸ ਕਰਨਾ ਕਿ ਤੁਸੀਂ ਜਿਹੜਾ ਹੈਗਾ ਤੁਸੀਂ ਇਸ ਤਰ੍ਹਾਂ ਬਾਹਰ ਕਿਉਂ ਗਏ ਜਦੋਂ ਕਿ ਠੱਗੀ ਇਹਨਾਂ ਦੇ ਨਾਲ ਹੋਈ ਆ ਉਹ ਬੜੀ ਦੁੱਖ ਦੀ ਗੱਲ ਆ ਜਦੋਂ ਕਿ ਡੀਜੀਪੀ ਸਾਹਿਬ ਨੂੰ ਵੀ ਮਿਲ ਗਿਆ ਇਹਦੇ ਸਿੱਟਾ ਵੀ ਬਣਾਈਆਂ ਕਿ ਇਹਨਾਂ ਲੋਕਾਂ ਦੀ ਜਿਹੜੀ ਹੈਗੀ ਹੈ ਪੜਤਾਲ ਕੀਤੀ ਜਾਵੇ ਪਰ ਉਹ ਲੋਕ ਪੈਸੇ ਜੜਾ ਦਿੰਦੇ ਆ ਤੇ ਜਿਹੜਾ ਜਿਹੜੀ ਕਾਰਵਾਈ ਕਰਨ ਦੀ بجائے ਸੋ ਉਹਨਾਂ ਨੂੰ ਉਹਨਾਂ ਦੀ ਰੱਖਿਆ ਕੀਤੀ ਜਾਂਦੀ ਹੈ ਇਹ ਬੜੀ ਹੋਰ ਵੀ ਦੁੱਖ ਦੀ ਗੱਲ ਆ ਸੋ ਸਾਡਾ ਤੇ ਇਹੀ ਬੇਨਤੀ ਹੈ ਕਿ ਚਲੋ ਇਹ ਬੱਚੀ ਹੈਗੀ ਤੇ ਨਾਲ ਇੱਕ ਹੋਰ ਲੜਕੀ ਸੀ ਉਹ ਵੀ ਜਿਹੜੀ ਹੈਗੀ ਆ ਆ ਵਾਪਸ ਆ ਚੁੱਕੀ ਹੈ ਜਿਹੜੀ ਇਹਦੇ ਨਾਲ ਹੀ ਸੀਗੀ 4 ਜੁਲਾਈ ਨੂੰ ਉਹ ਵੀ ਆ ਵਾਪਸ ਆ ਗਈ ਹੈ ਤੇ ਇਸ ਜਿਹੜੀ ਇਸੇ ਤਰ੍ਹਾਂ ਦੀਆਂ ਹੋਰ ਵੀ ਜਿਹੜੀਆਂ ਹੈਗੀਆਂ तकरीबन 90 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ Oman ਤੋਂ ਵਾਪਸ ਆ ਚੁੱਕੀਆਂ ਇਹਨਾਂ ਦੇ ਨਾਲ ਹੋਰ ਜਿਹੜੀਆਂ ਹੈਗੀਆਂ ਕਿ ਜਦੋਂ ਸਾਡੇ ਕੋਲ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਹੁੰਦੀ ਹੈ ਤੇ ਲੜਕੀਆਂ ਨਾਲ ਹੋਰ ਵੀ ਦੱਸਦੇ ਕਿ ਉੱਥੇ ਹੋਰ ਵੀ 15 ਦੀ ਲੜਕੀਆਂ ਹੈ ਉਹ ਵੀ ਅਸੀਂ ਸਾਰੀ ਬੇਨਤੀ ਕਰਦੇ ਆ ਬੈਸੀ ਨੂੰ ਕਿ ਇਹ ਇੱਕਦਮ ਸ਼ਿਕਾਇਤ ਸਾਡੇ ਕੋਲ ਆਈ ਹੈ ਇਹਨਾਂ ਦੇ ਨਾਲ ਹੋਰ ਵੀ ਲੜਕੀਆਂ ਤਕਰੀਬਨ ਜਿਹੜੀਆਂ ਹੈਗੀਆਂ 700 ਤੋਂ ਵੱਧ ਜਿਹੜੀਆਂ ਲੜਕੀਆਂ ਵਾਪਸ ਆ ਚੁੱਕੀਆਂ ਤੋਂ ਫਿਰ ਦੁਹਰਾ ਰਹੇ ਨੇ ਜਿਹੜੇ ਗਾਇਕ ਆ ਉਸੇ ਤਰੀਕੇ ਕੰਮ ਕਰ ਰਹੇ ਆ ਜਦੋਂ ਵਾਪਸ ਆਉਂਦੇ ਆ ਤੇ ਦੁਆਰਾ ਜਿਹੜਾ ਹੈਗਾ ਜਦੋਂ ਪੀੜਤ ਉਸ ਨੂੰ ਰਿਕੁਐਸਟ ਕਰਦਾ ਕਿ ਸਾਨੂੰ ਬਾਪ ਭੇਜਿਆ ਜਾਵੇ ਫਿਰ ਇਹਨਾਂ ਕੋ ਪੈਸੇ ਲਈ ਜਾਂਦੇ ਉੱਥੇ ਬੋਟਵਾਰ ਕਰਦੇ ਕਿ ਸਾਨੂੰ ਪੈਸੇ ਦਿਓ ਤਸੀ ਤਾਂ ਇਹਨੂੰ ਵਾਪਸ ਭੇਜਾਂਗੇ ਤੋਂ ਪਹਿਲਾਂ ਵੀ ਪੈਸੇ ਦੇ ਕੇ ਜਾਂਦੇ ਉੱਥੇ ਫਸ ਵੀ ਦਿੰਦੇ ਫਿਰ ਦੁਆਰਾ ਪੈਸੇ ਮੰਗਦੇ ਇਹ ਇੱਕ ਬਹੁਤ ਵੱਡਾ ਜਿਹੜਾ ਹੈਗਾ ਘਰੋਹ ਆ ਜਿਹੜਾ ਕੰਮ ਕਰ ਰਿਹਾ ਹੈ ਇਹ ٹیم ਖਾਸ ਕਰਕੇ ਇਹਨਾਂ ਨੂੰ ਸੰਪਰਕ ਕਰਨ ਵਾਲੀ ਇੱਕ ਬਹੁਤ ਵਾਰ ਖਾਵਦੇ ਮਾਈਆਂ ਬੇਟੀਆਂ ਇਹਨਾਂ ਦੇ ਅੱਗੇ ਜਿਹੜੇ ਹੈਗੇ ਆ ਵਾਕ ਹੋਰ ਜਿਹੜੇ ਹੈਗੇ ਆ ਏਜੰਟਾ ਜਿਹੜੇ ਇਹਨਾਂ ਨੂੰ ਉਹਨਾਂ ਨੂੰ ਥੋੜੇ ਬਹੁਤ ਦੇ ਪੈਸੇ ਦੇ ਕੇ ਉਹਨਾਂ ਤੋਂ ਇਹ ਅੱਗੇ ਜਾ ਕੇ ਸੰਪਰਕ ਕਰਦੇ ਆ ਸਾਡੀ ਸਰਕਾਰ ਨੂੰ ਵੀ ਬੇਨਤੀ ਹੈ ਸਾਡੇ ਪੁਲਿਸ ਦੇ ਡੀਐਸਪੀ ਥੀਪੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਜਿਹੜੇ ਵੀ ਇਹ ਇਹ ਛੱਟਾ ਬਣਾਈਆਂ ਜਿਹੜੇ ਵੀ ਬੱਚੇ ਬਾਹਰੋਂ ਆਉਂਦੇ ਆ ਇਹਨਾਂ ਦੇ ਉੱਤੇ ਜਿਹੜੀ ਹੈਗੀ ਆ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ ਤਾਂ ਕਿ ਇਹ ਜਿਹੜੇ ਲਗਾਤਾਰ ਜਿਹੜੀਆਂ ਲੜਕੀਆਂ ਫਿਰ ਉਹਨਾਂ ਮੁਲਕਾਂ 'ਚ ਜਾ ਰਹੀਆਂ ਉਹਨਾਂ ਨੂੰ ਰੋਕਿਆ ਜਾਵੇ ਤੇ ਤਾਂ ਹੀ ਰੁਕ ਸਕਦੀਆਂ ਕਿ ਇਹ ਜਿਹਨਾਂ ਦੇ ਪਿੱਛੇ ਸਰਗਨੇ ਜਿਹੜੇ ਆ ਉਹਨਾਂ ਨੂੰ ਕਾਬੂ ਕੀਤਾ ਜਾਵੇ। ਸੋ ਇਹ ਬੜੀ ਦੁਖਦੀ ਗੱਲ ਆ ਜਦੋਂ ਕਿਸੇ ਵੀ ਪਰਿਵਾਰ ਦੀ ਲੜਕੀ ਉੱਥੇ ਜਾ ਕੇ ਫਸ ਜਾਂਦੀ ਆ। ਜੋ ਉਹਨਾਂ ਦੀ ਮਾਨਸਿਕ ਪੀੜਾ ਉਹ ਸਮਝਣੀ ਜਿਹੜੀ ਹੈਗੀ ਉਹ ਪਰਿਵਾਰ ਨੂੰ ਪਤਾ ਹੁੰਦਾ ਕਿ ਜਿਹਨਾਂ ਦੇ ਕਿਸੇ ਬੱਚੇ ਆ ਮਾਂ-ਬਾਪ ਆ ਪਰਿਵਾਰ ਪਰ ਲੜਕੀ ਉਥੇ ਫਸ ਜਾਂਦੀ ਹੈ ਉਹ ਜਿਹੜੀ ਹੈਗਾ ਵੀਡੀਓ ਬਣਾਉਂਦੇ ਆ ਉਹ ਆਪਣੇ ਮੈਸੇਜ ਭੇਜਦੇ ਆ ਉਹ ਆਪਣੀ ਫੋਨ ਤੇ ਗੱਲ ਕਰਦੀ ਹੈ ਜਿਸ ਤਰ੍ਹਾਂ ਉਹ ਉਥੇ ਜਾ ਕੇ ਉਹਨਾਂ ਦੀ ਹਾਲਤ ਹੁੰਦੀ ਹੈ ਉਹਦਾ ਬੜੀ ਵੱਡੀ ਪੀੜਾ ਹੈ ਤੋਂ ਅਸੀਂ ਬੇਨਤੀ ਕਰਾਂਗੇ ਕਿ ਕੋਈ ਵੀ ਜਿਹੜਾ ਹੈਗਾ ਇਸ ਤੁਹਾਡੇ ਚੈਨਲਾਂ ਦੇ ਬਾਦਮ ਦੇ ਰਾਹੀਂ ਸੁਣ ਰਿਹਾ ਕਿਸੇ ਵੀ ਲੜਕੀ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ ਆ ਅਸੀਂ ਕਿਹਨੇ ਬਾਹਰ ਜਾਣ ਦੇ ਅਸੀਂ ਖਲਾਫ ਨਹੀਂ ਵਰਕ ਪਰਮਿੰਟ ਤੇ ਜਾਓ ਜਿਹੜੇ ਵਰਜੀ ਮੁਲਕ ਵਿੱਚ ਜਾਣੇ ਆ ਉਹਦੇ ਵਾਸਤੇ ਜਿਹੜਾ ਹੈ ਪੂਰੀ ਤਰ੍ਹਾਂ ਜਿਹੜੇ ਏਜੰਟਾ ਉਹਨਾਂ ਦੇ ਨਾਲ ਉਹਨਾਂ ਦੇ ਰਾਹੀਂ ਜਾਓ ਜਿਹੜੇ ਸਰਕਾਰ ਦੇ ਮਾਨਤਾ ਪ੍ਰਾਪਤ ਹੈ ਜਿਹੜੇ ਪਿੰਡਾਂ ਵਿੱਚ ਜਾਣ ਕੇ ਵਿੱਚ ਆਸੇ ਦੇ ਦਿੰਦੇ ਆ ਵੀ ਤੁਹਾਨੂੰ ਇਹਨੇ ਪੈਸੇ ਦੇ ਦਾਂਗੇ ਆ ਕਰ ਦਾਂਗੇ ਇਹ ਸਾਰੇ ਠਾਗ ਏਜੰਟ ਇਹਨਾਂ ਤੋਂ ਵਜੋਂ ਸਾਡੀ ਇਹ ਸਾਰਿਆਂ ਨੂੰ ਬੇ